ਹੈ ਜੀ?
ਇਹਦੇ ਪਿੱਛੇ ਬੱਚਾ ਜੀ।
ਪਿੱਛੇ ਇਹਦੇ ਬੱਚਾ, ਦੂਜੇ ਸੂਏ ਇਹ ਗਾਂ, ਤੇ ਦੁੱਧ ਕਿੰਨਾ ਹੈ ਜੀ?
ਇਹਦੇ ਪੱਚੀ ਕਿਲੋ ਦੁੱਧ ਤਿਆਰ ਆ ਜੀ ਹੁਣ।
ਪੱਚੀ ਕਿਲੋ ਦੁੱਧ ਦੇ ਦੂਗੀ ਹਨਾ ਇਹ?
ਹਾਂ, ਹੁਣ ਤਿਆਰ ਆ ਪੱਚੀ ਕਿਲੋ, ਦਸ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ ਜੀ। ਤੇ ਆਪਾਂ ਕੀ ਮੁੱਲ ਮੰਗਦੇ ਆ ਬਾਈ ਜੀ ਇਹਦਾ?
ਇਹਦਾ ਮੁੱਲ ਨੱਬੇ ਹਜ਼ਾਰ ਰੁਪਇਆ ਕਰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਖੜੇ ਆਂ ਮੰਡੀ ਡੱਬ ਵਾਲੀ ਦੇ ਵਿੱਚ, ਤੇ ਬਾਈ ਕਹਿੰਦਾ ਵੀ ਆਪਾਂ ਪਸ਼ੂ ਸੈੱਲ ਕਰਨੇ ਆ, ਤੇ ਆਪਣੀ ਡਿਟੇਲ ਦੱਸੋ ਗਾਈਆਂ ਦੀ। ਆ ਜਿਹੜੀ ਪਿੱਛੇ ਗਾਂ ਖੜੀ ਆ ਆਪਣੇ, ਤੇ ਆਪਾਂ ਇਹਦੀ ਤੁਹਾਨੂੰ ਡਿਟੇਲ ਦੱਸਾਂਗੇ। ਜੇ ਕਿਸੇ ਬਾਈ ਨੇ ਲੈਣੀ ਹੋਵੇ, ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਕਦੋਂ ਮਰਜ਼ੀ ਫੋਨ ਕਰ ਲਿਓ। ਬਾਈ ਦਾ ਫਾਰਮ ਵੀ ਹੈ, ਫਾਰਮ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਬਾਈ ਕਹਿੰਦਾ ਵੀ ਗਾਰੰਟੀ ਆ ਆਪਣੀ ਪੱਚੀ ਲੀਟਰ ਦੁੱਧ ਦੀ, ਤੁਸੀਂ ਚੋ ਕੇ ਵੇਖ ਸਕਦੇ ਹੋ। ਤੇ ਮੈਂ ਵੀ ਕਹਿੰਦਾ ਤਸੱਲੀ ਕਰਕੇ ਹੀ ਪਸ਼ੂ ਲਿਆ ਕਰੋ। ਤੇ ਆਪਾਂ ਗੱਲਾਂ ਕਰਦੇ ਹਾਂ ਬਾਈ ਨਾਲ ਤੇ ਜਾਣਦੇ ਹਾਂ ਇਸ ਗਾਂ ਦੀ ਡਿਟੇਲ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ ਤੇ ਆਪਣਾ ਐਡਰੈਸ, ਆਪਾਂ ਕਿੱਥੋਂ ਆਏ ਹਾਂ ਜੀ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਸਿੰਘ ਜੀ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਜੱਸੀ ਬਾਗ ਵਾਲੀ ਜੀ।
ਠੀਕ ਹੈ, ਆਪਣਾ ਨੰਬਰ ਵੀ ਦੱਸ ਦਿਓ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ।
ਪੈਂਹਠ ਜ਼ੀਰੋ ਪੰਦਰਾਂ ਜੀ। ਹਾਂਜੀ,
ਤੇ ਆਪਾਂ ਕਿੰਨੇ ਪਸ਼ੂ ਲੈ ਕੇ ਆਏ ਹਾਂ ਜੀ?
ਚਾਰ ਲੈ ਕੇ ਆਏ ਸੀਗੇ।
ਚਾਰ ਪਸ਼ੂ ਆਪਾਂ ਲੈ ਕੇ ਆਏ ਹਾਂ।
ਹਾਂਜੀ,
ਦਿਖਾਇਓ ਆਪਣੇ ਕੋਲੇ ਕਿਹੜੇ ਕਿਹੜੇ ਪਸ਼ੂ ਐ ਇਸ ਟਾਈਮ।
ਇੱਕ ਗਾਂ ਰਹਿ ਗਈ, ਤਿੰਨ ਗਾਈਆਂ ਸੇਲ ਹੋ ਗਈਆਂ ਜੀ।
ਅੱਛਾ, ਤਿੰਨ ਗਾਈਆਂ ਆਪਣੀਆਂ ਸੇਲ ਹੋ ਗਈਆਂ, ਇੱਕ ਗਾਂ ਆਪਣੀ ਰਹਿ ਗਈ।
ਹਾਂਜੀ
ਆਹ ਗਾਂ ਜੀ, ਇਹ ਡਿਟੇਲ ਦੱਸੋ ਆਪਾਂ ਨੂੰ ਵੀ ਕਿੰਨਵੇਂ ਸੂਏ ਜੀ ਇਹ ਗਾਂ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ ਹੈ, ਠੀਕ ਹੈ।
ਹਾਂਜੀ,
ਤੇ ਇਹਦੇ ਪਿੱਛੇ ਕੀ ਹੈ ਜੀ?
ਇਹਦੇ ਪਿੱਛੇ ਬੱਚਾ ਜੀ।
ਪਿੱਛੇ ਇਹਦੇ ਬੱਚਾ, ਦੂਜੇ ਸੂਏ ਇਹ ਗਾਂ, ਤੇ ਦੁੱਧ ਕਿੰਨਾ ਜੀ?
ਇਹਦੇ ਪੱਚੀ ਕਿਲੋ ਦੁੱਧ ਤਿਆਰ ਆ ਜੀ ਹੁਣ।
ਪੱਚੀ ਕਿਲੋ ਦੁੱਧ ਦੇ ਦੂਗੀ ਹਨਾ ਇਹ?
ਹਾਂ, ਹੁਣ ਤਿਆਰ ਆ ਪੱਚੀ ਕਿਲੋ, ਦਸ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ ਜੀ। ਤੇ ਆਪਾਂ ਕੀ ਮੁੱਲ ਮੰਗਦੇ ਆ ਬਾਈ ਜੀ ਇਹਦਾ?
ਇਹਦਾ ਮੁੱਲ ਨੱਬੇ ਹਜ਼ਾਰ ਰੁਪਇਆ ਕਰਦੇ ਜੀ।
ਨੱਬੇ ਹਜ਼ਾਰ ਰੁਪਇਆ ਮੁੱਲ ਹੈ, ਤੇ ਬਾਕੀ ਮੌਕੇ ਤੇ ਹੋ ਜੂਗਾ ਹਨਾ, ਕੋਈ ਮਾੜਾ ਮੋਟਾ ਮਾਣ ਤਾਣ ਹੋ ਜੂਗਾ, ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ,
ਤੇ ਮਗਰ ਇਹਦੇ ਕੀ ਬੱਚਾ ਦੱਸਿਆ ਸੀ ਤੁਸੀਂ?
ਬੱਚਾ ਬੱਚਾ ਜੀ।
ਤੇ ਮਾੜੀ ਜਿਹੀ ਉਵੇਂ ਦਿਖਾ ਦਿਓ ਵੀ ਸੀਲ ਆਪਣੀ ਕੋਈ ਆ ਲੇਵੇ ਨੂੰ ਹੱਥ ਲਵਾ ਕੇ ਆਏ ਪੂਰਾ।
ਹਾਂ, ਸੀਲ ਪੂਰੀ, ਸੀਲ ਪੂਰੀ
ਠੀਕ ਹੈ, ਤੇ ਮਾੜੀ ਜੀ ਤੋੜ ਕੇ ਵੀ ਦਿਖਾ ਦਿਓ ਬਾਈ ਜੀ।
ਤੋੜ ਕੇ ਵਿਖਾ ਦਿਓ।
ਲਓ ਜੀ, ਹੁਣ ਤੋੜ ਕੇ ਵੇਖਾਂਗੇ ਆਪਾਂ ਗਾਂ ਵੀ ਕਿਵੇਂ, ਤੁਸੀਂ ਵੇਖ ਲਿਓ ਆਪੇ, ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਗਾਂ ਤੁਹਾਡੇ ਸਾਹਮਣੇ ਹੈ। ਬਾਈ ਦਾ ਨੰਬਰ ਆਪਾਂ ਤੁਹਾਨੂੰ ਦੇਤਾ, ਫੋਨ ਕਰ ਲਿਓ, ਤਸੱਲੀ ਕਰਕੇ ਫੇਰ ਪਸ਼ੂ ਲੈ ਕੇ ਜਾਇਓ। ਬਾਈ ਦਾ ਆਪਾਂ ਤੁਹਾਨੂੰ ਐਡਰੈਸ ਵੀ ਦੱਸਤਾ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ।
ਲੈ ਬੰਦ ਹੋ।
ਤੇ ਬਾਈ ਜੀ ਆਪਾਂ ਉੱਥੇ ਆਪਣੇ ਫਾਰਮ ਘਰੇ ਉਵੇਂ ਘਰੇ ਵੀ ਰੱਖਦੇ ਆ ਪਸ਼ੂ?
ਨਹੀਂ ਨਹੀਂ, ਖਰੀਦ ਕਰਦੇ ਜੀ।
ਘਰੇ ਵੀ ਉਵੇਂ ਪਸ਼ੂ ਰੱਖਦੇ ਆ ਵੀ ਕੋਈ ਆਉਣਾ ਚਾਹਵੇ ਤਾਂ ਉੱਥੇ ਆ ਕੇ ਵਿਜ਼ਿਟ ਕਰ ਸਕਦਾ ਹਨਾ।
ਹਾਂ, ਹੁੰਦੀਆਂ ਪੰਜ ਚਾਰ ਗਾਈਆਂ ਜੀ, ਜੇ ਮਰਜ਼ੀ ਆ ਜੀ। ਇਹ ਗੱਲ ਦੀ ਤਸੱਲੀ ਦੇ ਦਾਂ, ਘਰੇ ਆ ਕੇ ਬੇਸ਼ੱਕ ਬੰਦਾ ਦਸ ਡੰਗ ਚੋਲੇ, ਪੱਚੀ ਕਿਲੋ ਦੁੱਧ ਜੀ।
ਹੂੰ ਬਾਈ ਜੀ ਕਹਿੰਦੇ ਵੀ ਅਸੀਂ ਪੂਰੀ ਤਸੱਲੀ ਦਿੰਨੇ ਆ, ਭਾਵੇਂ ਕੋਈ ਚੋ ਕੇ ਵੇਖ ਲੇ ਫੇਰ ਹੀ ਗੱਲ ਬਣਦੀ ਆ। ਹੁਣ ਕਹਿਣ ਨੂੰ ਆਪਾਂ ਗੱਲਾਂ 'ਚ ਤਾਂ ਕੁਛ ਮਰਜ਼ੀ ਕਹੀ ਜਾਈਏ, ਮੈਂ ਵੀ ਤੁਹਾਨੂੰ ਆਈਂ ਕਹਿੰਦਾ ਵੀ ਜਾ ਕੇ ਵੇਖ ਕੇ ਆਓ।
ਹਾਂਜੀ, ਮੈਂ ਇਹਦੇ ਥੱਲੇ ਪੰਜਾਹ ਵੀ ਦੁੱਧ ਦੇ ਥੱਲੇ ਮੈਂ ਪੰਜਾਹ ਕਹਿ ਦਿੰਦਾ ਜੀ, ਪਰ ਜਿਹੜੀ ਗੱਲ ਹੈ ਜੇ ਕਿਸੇ ਨੇ ਘਰੇ ਚੋਣੀ ਹੈ ਬੇਸ਼ੱਕ ਫੋਨ ਤੇ ਕੋਈ ਸੌਦਾ ਕਰ ਲੇ, ਪੱਚੀ ਕਿਲੋ ਦੁੱਧ ਦੀ ਗਾਰੰਟੀ ਹੈ ਇਹਦੀ।
ਹਾਂਜੀ, ਅੱਛਾ, ਪੱਚੀ ਕਿਲੋ ਦੁੱਧ ਦੀ ਆਪਣੀ ਗਾਰੰਟੀ ਹੈ। ਦਿਨ ਦਾ ਪੱਚੀ ਕਿਲੋ ਕਹਿੰਦੇ ਤੁਸੀਂ?
ਹਾਂਜੀ ਹਾਂ, ਸਵੇਰ ਸ਼ਾਮ ਦਾ ਪੱਚੀ ਕਿਲੋ ਤਿਆਰ ਹੈ,
ਹਾਂ, ਸਵੇਰ ਸ਼ਾਮ ਦਾ ਦੋਨੇ ਡੰਗਾਂ ਦਾ ਪੱਚੀ ਲੀਟਰ ਦੁੱਧ ਹੈ, ਤੇ ਉੱਥੇ ਜਾ ਕੇ ਤੁਸੀਂ ਤਸੱਲੀ ਕਰ ਸਕਦੇ ਹੋ।
ਪੱਚੀ ਕਿਲੋ ਤਿਆਰ ਹੈ ਜੀ।
ਐਡਰੈਸ ਕੀ ਦੱਸਿਆ ਸੀ ਬਾਈ ਜੀ?
ਜੱਸੀ ਬਾਗ ਵਾਲੀ ਪਿੰਡ ਜੀ, ਜ਼ਿਲ੍ਹਾ ਬਠਿੰਡਾ ਜੀ, ਤੇ ਡੱਬ ਵਾਲੀ ਵਾਲੇ ਰੋਡ ਦੇ ਉੱਪਰ ਪਿੰਡ ਆ, ਬਠਿੰਡਾ ਤੋਂ ਡੱਬ ਵਾਲੀ ਵਾਲੇ ਰੋਡ ਰੋਡ ਤੇ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ।
ਤੇ ਇੱਕ ਗਾਂ ਬਾਈ ਜੀ ਦੀ ਰਹਿ ਗਈ, ਬਾਕੀ ਇਹਨਾਂ ਦੇ ਫਾਰਮ ਤੇ ਵੀ ਹੋਰ ਪਸ਼ੂ ਖੜੇ ਆ ਤੇ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਹੁਣ ਹੋਰ ਪਸ਼ੂ ਵਿਖਾਉਣੇ ਆ ਤੇ ਵੀਡੀਓ ਆਪਣੀ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਲਓ ਜੀ, ਆਹ ਗਾਂ ਦਾ ਆਪਾਂ ਹੁਣ ਤੁਹਾਨੂੰ ਦੱਸੀ ਸੀ ਡਿਟੇਲ ਸਾਰੀ ਹਨਾ, ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਮੰਡੀ ਦੇ ਵਿੱਚ। ਇੱਕ ਸ਼ੈੱਡ ਹੋਰ ਰਹਿ ਗਿਆ ਮੇਰੇ ਹਿਸਾਬ ਨਾਲ ਗਾਈਆਂ ਵਾਲਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ। ਤੇ ਇੱਧਰ ਆਪਣੇ ਬਾਈ ਬੈਠੇ ਆ ਸਾਰੇ,
ਸਾਡੀ ਗਾਂ ਦੀ ਵੀਡੀਓ ਬਣਾਈ।
ਬਣਾ ਦਿੰਨੇ ਆ ਜੀ। ਕਿਹੜੀ ਗਾਂ ਜੀ ਆਪਣੀ? ਲੈ ਵੀ ਆ ਬਾਈਆਂ ਦੀ ਗਾਂ ਦੀ ਵੀ ਆਪਾਂ ਵੀਡੀਓ ਪਾਵਾਂਗੇ, ਇਸ ਤੋਂ ਅਲੱਗ ਰਹੂਗੀ ਕਿਉਂਕਿ ਇਹਦੇ ਵਿੱਚ ਆਪਾਂ ਮੰਡੀ ਦਾ ਵਾਕ ਅਰਾਊਂਡ ਦਿਖਾਉਣੇ ਆ ਤੁਹਾਨੂੰ ਸਾਰਾ, ਤੇ ਅਲੱਗ ਬਣਾਵਾਂਗੇ ਉਹ ਤੇ ਆਪਾਂ ਫਿਰ ਮਿਲਦੇ ਹਾਂ ਉਸੇ ਵੀਡੀਓ ਦੇ ਵਿੱਚ।